ਐਮਐਲਏ ਦੇ ਗੁੰਡਿਆਂ ਨੂੰ ਬਾਹਰ ਕਰੋ, ਬਾਹਰ ਕਰੋ, ਬਾਹਰ ਕਰੋ। ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ।
ਉਹ ਅੰਦਰ ਨਹੀਂ ਆ ਸਕਦਾ, ਡੀਐਸਪੀ ਸਾਹਿਬ, ਰੂਲ ਬੁੱਕ ਚੈੱਕ ਕਰੋ। ਸਾਬਕਾ ਐਮਐਲਏ ਅੰਦਰ ਆ ਸਕਦਾ ਹੈ, ਐਮਐਲਏ ਨਹੀਂ ਆ ਸਕਦਾ।
ਦੇਖੋ, 25 ਬੰਦਿਆਂ ਦੇ ਨਾਲ ਐਮਐਲਏ ਇੱਥੋਂ ਅੰਦਰ ਗਿਆ, ਐਸਪੀ ਸਾਹਿਬ ਖੜੇ ਨੇ, ਸਤਿਕਾਰਯੋਗ ਨੇ। ਤੁਸੀਂ ਕਿਹਾ ਵੀ ਨਾਲ ਵਾਲੇ ਕਮਰੇ 'ਚ ਬੈਠਾ ਤੇ ਤੁਸੀਂ ਕਹਿ ਰਹੇ ਹੋ ਅੰਦਰ ਹੈ ਹੀ ਨਹੀਂ। ਦੇਖੋ ਇਹ ਕੀ?
ਨਹੀਂ, ਅੰਦਰ ਹਾਲ 'ਚ ਨਹੀਂ ਹੈਗਾ। ਮੇਰੀ ਗੱਲ ਸੁਣੋ, ਜਿੱਥੇ ਇਲੈਕਸ਼ਨ ਪ੍ਰੋਸੈਸ ਆ ਉੱਥੇ ਕੋਈ ਬੰਦਾ ਨਹੀਂ। ਤੁਸੀਂ ਮੇਰੇ ਨਾਲ ਇੱਕ ਜਣਾ ਆ ਕੇ ਦੇਖ ਲਓ, ਆ ਜਾਓ।
ਐਮਐਲਏ ਸਾਹਿਬ ਕਿੱਥੇ ਬੈਠੇ ਨੇ?
ਮੈਂ ਅੰਦਰ ਨਹੀਂ ਹੈਗੇ ਕੋਈ।
ਐਸਪੀ ਸਾਹਿਬ ਨੇ ਖੁਦ ਕਿਹਾ ਕਿ ਨਾਲ ਵਾਲੇ ਕਮਰੇ 'ਚ ਬੈਠੇ ਨੇ।
ਗੇਟ ਨਹੀਂ, ਆਹ ਗੇਟ ਨਹੀਂ, ਗੇਟ ਅੰਦਰ ਆ, ਤੁਸੀਂ ਆ ਜਾਓ।
ਨਹੀਂ, ਮੈਂ ਤਾਂ ਇੱਕ ਹੈਰਾਨ ਹੈ।
ਇੱਕ ਜਣਾ ਆ ਜਾਓ।
ਆਹ ਦੇਖੋ, ਜਨਾਬ ਖੜੇ ਨੇ, ਐਸਪੀ ਸਾਹਿਬ ਨੇ ਕਿਹਾ ਕਿ ਨਾਲ ਵਾਲੇ ਕਮਰੇ 'ਚ ਬੈਠੇ ਨੇ।
ਉਹ ਇੱਕ ਮਿੰਟ, ਅੰਦਰ ਤਾਂ ਨਹੀਂ ਹੈਗੇ ਨਾ, ਇਹ ਤਾਂ ਕਮਰੇ
ਕਮਾਲ ਕਰ, ਫਿਰ ਸਾਨੂੰ ਲੈ ਚਲੋ ਉੱਥੇ ਜਿੱਥੇ ਉਹ ਬੈਠੇ ਸੀ ਨੇ।
ਜੇ ਕਿਸੇ ਨੇ ਚੈੱਕ ਕਰਨਾ ਆ ਜਾਓ, ਚੈੱਕ ਕਰਾ ਲਓ।
ਨਹੀਂ,
ਐਮਐਲਏ ਸਾਹਿਬ ਬੈਠੇ ਨੇ, ਤੁਸੀਂ ਸਾਰੇ ਪਾਰਟੀਆਂ
ਬਿਠਾ ਦਿੰਦੇ ਆ, ਬਿਠਾ ਦਿੰਦੇ ਆ, ਬਿਠਾ ਦਿੰਦੇ ਆ।
ਐਮਐਲਏ
ਉਹ ਯਾਰ, ਇੱਕ ਮਿੰਟ, ਜੇ ਉਹ ਕਮਰਾ ਵੇਟਿੰਗ ਹਾਲ ਹੈ, ਜੇ ਤੁਸੀਂ ਬੈਠਣਾ ਤੁਸੀਂ ਬਹਿ ਜਾਓ, ਸਾਨੂੰ ਕੋਈ ਇਤਰਾਜ਼ ਨਹੀਂ, ਸਾਨੂੰ ਕੋਈ ਇਤਰਾਜ਼ ਨਹੀਂ। ਕੋਈ ਇੱਕ ਮਿੰਟ ਯਾਰ।
ਕਿੱਧਰ ਸਾਹਿਬ ਬੈਠੋ ਅੰਦਰ।
ਇੱਕ ਮਿੰਟ ਯਾਰ, ਇੱਕ ਮਿੰਟ, ਗੱਲ ਓਨੀ ਕਰੋ। ਉਹ ਵੇਟਿੰਗ ਰੂਮ ਹੈ, ਜਿੱਥੇ ਵੇਟਿੰਗ ਰੂਮ ਤੁਸੀਂ ਬੈਠਣਾ ਤੁਸੀਂ ਆ ਜਾਓ, ਇੱਕ ਇੱਕ ਜਾਣਾ ਤੁਸੀਂ ਬਹਿ ਜਾਓ ਸਾਨੂੰ।
ਐਮਐਲਏ ਗੁਰਲਾਲ ਘਨੌਰ ਆਪਣੇ ਬੰਦਿਆਂ ਦੇ ਨਾਲ ਅੰਦਰ ਗਿਆ।
ਹਾਂਜੀ ਹਾਂਜੀ।
ਅਸੀਂ ਐਸਪੀ ਸਾਹਿਬ ਖੜੇ ਨੇ, ਡੀਐਸਪੀ ਸਾਹਿਬ ਖੜੇ ਨੇ, ਬਾਕੀ ਪ੍ਰਸ਼ਾਸਨ ਖੜਾ ਸਾਰੇ। ਅਸੀਂ ਉਹਨਾਂ ਨੂੰ ਕਿਹਾ ਵੀ ਐਮਐਲਏ ਕਿਸ ਅਥਾਰਟੀ ਨਾਲ 20 ਬੰਦੇ ਲੈ ਕੇ ਬਿਨਾਂ ਪਾਸਾਂ ਤੋਂ ਅੰਦਰ ਚਲਿਆ ਗਿਆ? ਠੀਕ ਹੈ ਜੀ, ਜਦੋਂ ਕਿ ਜ਼ੋਨ ਵਾਈਜ਼ ਬੰਦਿਆਂ ਨੂੰ ਬੁਲਾਇਆ ਜਾ ਰਿਹਾ। ਹੁਣ ਗੱਲ ਇਹ ਹੈ ਵੀ ਅਸੀਂ 5-7 ਮਿੰਟ ਦਾ ਸਮਾਂ ਦਿੱਤਾ ਕਿ ਜੇ ਐਮਐਲਏ ਅੰਦਰ ਜਾ ਸਕਦਾ ਤਾਂ ਮੈਂ ਵੀ ਪਾਸ ਬਣਾਇਆ ਹੋਇਆ, ਦੇਖੋ ਮੇਰਾ ਪਾਸ ਹੈ, ਇਸ਼ੂ ਕੀਤਾ ਹੋਇਆ ਇਹਨਾਂ ਨੇ ਬਕਾਇਦਾ। ਸੋ ਮੇਰਾ ਆਪਣਾ ਡਾਕੂਮੈਂਟ ਹਾਂ, ਤਾਂ ਸਾਰੇ ਪਾਸ ਦਿਖਾ ਦਿਓ।
ਪਾਸ ਨਹੀਂ ਗਏ, ਮਾੜਾ ਜਿਹਾ ਦਿਖਾ ਦਿਓ ਮਾੜਾ। ਮਾੜਾ ਦਿਖਾ।
ਜੇ ਇਹ ਹੈ ਵੀ ਜੇ ਐਮਐਲਏ ਅੰਦਰ ਜਾ ਸਕਦਾ, ਫਿਰ ਤਾਂ ਪਾਸ ਦੇ ਨਾਲ ਮੈਂ ਵੀ ਜਾ ਸਕਦਾ। ਐਸਪੀ ਸਾਹਿਬ ਕਹਿ ਰਹੇ ਨੇ ਕਿ ਉਹ ਅੰਦਰ ਨਹੀਂ, ਕਾਊਂਟਿੰਗ ਵਾਲੀ ਜਗ੍ਹਾ ਨਹੀਂ ਗਏ, ਉਹ ਅੰਦਰ ਨਾਲ ਸਾਈਡ ਤੇ ਕਮਰੇ 'ਤੇ ਬੈਠੇ ਨੇ। ਸੋ ਮੇਰਾ ਇਹ ਹੈ ਵੀ ਜੇ ਉਹ ਸਾਈਡ ਨਾਲ ਵਾਲੇ ਕਮਰੇ 'ਚ ਬੈਠਾ ਹੈ ਐਮਐਲਏ, ਤਾਂ ਮੈਂ ਇਕੱਲਾ ਚਲਾ ਜਾਣਾ। ਜਿੱਥੇ ਐਮਐਲਏ ਬਿਠਾਇਆ ਉੱਥੇ ਮੈਨੂੰ ਬਿਠਾ ਲਓ। ਅਸੀਂ ਸਾਰੀਆਂ ਪਾਰਟੀਆਂ ਦੇ ਨੁਮਾਇੰਦੇ ਉਰੇ ਹੈਗੇ ਨੇ, ਬਾਕੀ ਪਾਰਟੀਆਂ ਦੇ ਨੁਮਾਇੰਦਿਆਂ ਨੂੰ ਵੀ ਅੰਦਰ ਬਿਠਾ ਲਓ ਨਾਲ। ਉੱਥੇ ਜਿੱਥੇ ਐਮਐਲਏ ਬੈਠਾ ਉੱਥੇ ਅਸੀਂ ਬਹਿ ਜਾਂਦੇ ਹਾਂ। ਤੇ ਜੇ ਕਿਤੇ ਆਪਣਾ ਤੁਸੀਂ ਐਮਐਲਏ ਨੂੰ, ਮਤਲਬ ਐਮਐਲਏ ਅੰਦਰ ਅਸੀਂ ਬਾਹਰ ਰੱਖਣੇ ਆ, ਫਿਰ ਐਮਐਲਏ ਨੂੰ ਬਾਹਰ ਲਿਆਓ। ਸੋ ਇਸ ਲਈ ਐਮਐਲਏ ਨੂੰ ਬਾਹਰ ਪ੍ਰਸ਼ਾਸਨ ਨੂੰ ਕੱਢਣਾ ਚਾਹੀਦਾ, ਇੱਦਾਂ ਜਾ ਕੇ ਪ੍ਰਭਾਵ ਨਹੀਂ ਪਾਉਣਾ ਚਾਹੀਦਾ ਅੰਦਰ ਜਾ ਕੇ, ਕਿਉਂਕਿ ਜੇ ਐਮਐਲਏ 20 ਬੰਦੇ ਲੈ ਕੇ ਅੰਦਰ ਕਾਊਂਟਿੰਗ ਦੇ ਵਿੱਚ ਜਾ ਰਿਹਾ ਤਾਂ ਮੈਂ ਸਮਝਦਾ ਕਿ ਇਹ ਪ੍ਰਸ਼ਾਸਨ ਬੁਰੀ ਤਰ੍ਹਾਂ ਫੇਲ ਹੈ। ਇਹਦਾ ਮਤਲਬ ਫਿਰ ਇਹ ਹੁਣ ਕੋਈ ਨਾ ਕੋਈ ਹੁਣ ਧਾਂਦਲੀ ਹੋਏਗੀ। ਕਾਰਨ ਕੀ ਆ? ਕਾਰਨ ਇਹ ਹੈ ਵੀ ਕਿਉਂਕਿ ਹੁਣ ਟਰੱਕੀਆਂ ਖੁੱਲ੍ਹ ਗਈਆਂ, ਇੱਕ ਡੇਢ ਘੰਟਾ ਹੋ ਗਿਆ, ਹੁਣ ਪਤਾ ਲੱਗੀ ਗਿਆ ਹੋਣਾ ਕਿ ਭਾਣਾ ਵਰਤਣਾ ਸ਼ੁਰੂ ਹੋ ਗਿਆ। ਸੋ ਜਦੋਂ ਹੁਣ ਭਾਣਾ ਵਰਤਣਾ ਸ਼ੁਰੂ ਹੋ ਗਿਆ ਤਾਂ ਐਮਐਲਏ ਹੁਣ ਆਪਣੇ ਗੁੰਡਿਆਂ ਨਾਲ ਲੈ ਕੇ ਅੰਦਰ ਚਲਿਆ ਗਿਆ। ਸੋ ਇਹ ਚੀਜ਼ ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਅਸੀਂ 5-7 ਮਿੰਟ ਦਾ ਸਮਾਂ ਦਿੱਤਾ, ਜੇ 5-7 ਮਿੰਟ ਦੇ ਵਿੱਚ ਐਸਪੀ ਸਾਹਿਬ ਨੇ ਆਸ਼ਵਾਸਨ ਦਵਾਇਆ ਕਿ ਅਸੀਂ ਐਮਐਲਏ ਸਾਹਿਬ ਨੂੰ ਬਾਹਰ ਲੈ ਕੇ ਆਉਂਦੇ ਹਾਂ, ਜੇ 5-7 ਮਿੰਟ ਦੇ ਵਿੱਚ ਉਹ ਬਾਹਰ ਲੈ ਕੇ ਆਉਂਦੇ ਨੇ ਠੀਕ ਆ, ਨਹੀਂ ਫਿਰ ਅਸੀਂ ਆਪਣੀ ਜਿਹੜੀ ਕਾਰਵਾਈ ਅਗਲੀ ਕਰਾਂਗੇ।
ਠੀਕ ਹੈ, ਧੰਨਵਾਦ।
ਸਾਨੂੰ ਜਿਹੜੇ ਸਾਡੇ ਏਜੰਟ ਫਾਰਮ ਨੇ, ਇਹ ਸਾਡੇ ਏਜੰਟ ਫਾਰਮ ਨੇ, ਸਾਨੂੰ ਤਾਂ ਨਹੀਂ ਵੜਨ ਦਿਆ ਜਾ ਰਿਹਾ ਅੰਦਰ। ਮੇਰਾ ਏਜੰਟ ਫਾਰਮ ਆ, ਮੈਨੂੰ ਨਹੀਂ ਅੰਦਰ ਵੜਨ ਦੇ। ਗੁਰਲਾਲ ਕੋਲ ਤਾਂ ਫਾਰਮ ਨਹੀਂ ਹੈ, ਗੁਰਲਾਲ ਦਾ ਫਾਰਮ ਬਣ ਵੀ ਨਹੀਂ ਸਕਦਾ, ਐਮਐਲਏ ਗਿਣਤੀ ਕਰਾ ਨਹੀਂ ਸਕਦਾ ਉਹ ਜਾ ਕੇ, ਤੇ ਉਹ ਬੰਦਾ ਕਿਵੇਂ ਅੰਦਰ ਚਲਾ ਗਿਆ? ਮੈਨੂੰ ਤਾਂ ਇਹ ਹਿਸਾਬ ਤੇ ਹੈਗਾ ਵੀ ਅਸੀਂ ਇਲੈਕਸ਼ਨ ਕਮਿਸ਼ਨ ਨੂੰ ਵੀ ਮੇਲਾਂ ਪਾਈਆਂ, ਅਸੀਂ ਐਸਐਸਪੀ ਨੂੰ, ਡੀਜੀਪੀ ਨੂੰ, ਅਸੀਂ ਆਪਣੇ ਡੀਆਈਜੀ ਨੂੰ, ਸਾਰਿਆਂ ਨੂੰ ਮੇਲਾਂ ਪਾਈਆਂ, ਪਰ ਉਹਨਾਂ ਮੇਲਾਂ ਦਾ ਕੋਈ ਅਸਰ ਨਹੀਂ, ਪੁਲਿਸ ਤੇ ਜੂਮ ਨਹੀਂ ਸਰਕੀ। ਅੱਜ ਸ਼ਰੇਆਮ ਅੰਦਰ ਗੁੰਡਾਗਰਦੀ ਹੋ ਰਹੀ ਹੈ, ਸ਼ਰੇਆਮ ਰਿਜ਼ਲਟ ਇੱਕ ਪੱਖੀ ਹੋ ਰਹੇ ਆ। ਮੇਰਾ ਕਹਿਣ ਦਾ ਭਾਵ ਆ, ਇਹ ਚੋਣ ਪ੍ਰਚਾਰ, ਚੋਣ ਕਰਾਣੀ ਕਿਉਂ ਸੀ ਇਹਨਾਂ ਨੇ ਜੇ ਇਹ ਕੰਮ ਕਰਨਾ ਸੀ? ਪਹਿਲਾਂ ਤਾਂ ਇਹਨਾਂ ਨੇ ਕਾਗਜ਼ ਨਹੀਂ ਭਰਦੇ, ਗੇਟ ਤੇ ਰੋਕ ਕੇ ਰੱਖਿਆ। ਦੂਜੀ ਗੱਲ, ਵੋਟਾਂ ਤੇ ਉਦੋਂ ਪੂਰੀਆਂ ਧਾਂਦਲੀਆਂ ਕਰੀਆਂ, ਈਮੇਲਾਂ ਪਾਈਆਂ ਜਿੱਥੇ ਜਿੱਥੇ ਨੇ ਬੂਥਾਂ ਤੇ ਕਬਜ਼ੇ ਕਰੇ, ਪਰ ਅੱਜ ਗਿਣਤੀ 'ਚ ਵੀ ਕਬਜ਼ਾ ਕਰਨ ਨੂੰ ਫਿਰਦੇ ਆ। ਜਿਹੜੇ ਸਾਡੇ ਪੋਲਿੰਗ ਏਜੰਟਾਂ ਅੰਦਰ ਜਿਨ੍ਹਾਂ ਦੇ ਪਾਸ ਬਣੇ, ਉਹਨੂੰ ਬਾਂਹ ਤੋਂ ਫੜ ਕੇ ਬਾਹਰ ਕੱਢਿਆ ਜਾ ਰਿਹਾ। ਪਰ ਅੱਜ ਗੁਰਲਾਲ ਸਿੰਘ ਘਨੌਰ ਅੰਦਰ ਬਹਿ ਕੇ ਆਪਣੀ ਮਰਜ਼ੀ ਦੇ ਨਾਲ ਰਿਜ਼ਲਟ ਕਲੀਅਰ ਕਰਾ ਰਿਹਾ। ਆਪਣੇ ਆਪਣੇ ਪਾਸ ਦਿਖਾਓ ਸਾਰੇ, ਦੇਖੋ ਸਾਰੇ ਦੇ ਪਾਸ ਬਣੇ ਆ।